ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Nangal Cloth House Mehal Kalan ਤੋਂ, ਆਪਣੀ ਦੁਕਾਨ ਪੀਰਖਾਨੇ ਦੇ ਸਾਹਮਣੇ ਕੇਸਰੀ ਝੰਡੇ ਵਾਲੀ ਗਲੀ ਦੇ ਵਿੱਚ ਦੁਕਾਨ ਆ ਜੀ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਬਹੁਤ ਮਸ਼ਹੂਰ ਦੁਕਾਨ ਆ। ਆਪਣੀਆਂ ਪਹਿਲਾਂ ਵੀਡੀਓ ਆਉਂਦੀ ਹੁੰਦੀ ਸੀ, ਮੇਰਾ ਬ੍ਰਦਰ ਬਣਾਉਂਦਾ ਹੁੰਦਾ ਸੀ, ਉਹ ਕੁਝ ਕਾਰਨਾਂ ਕਰਕੇ ਆਪਣੀ ਵੀਡੀਓ ਮਹੀਨੇ ਕੁ ਤੋਂ ਬੰਦ ਹੋ ਗਈਆਂ ਸੀ। ਹੁਣ ਆਪਾਂ ਤੁਹਾਡੇ ਵਾਸਤੇ ਦੁਬਾਰੇ ਵੀਡੀਓ ਲੈ ਕੇ ਆਇਆ ਕਰਾਂਗੇ ਨਵੇਂ ਨਵੇਂ ਸੂਟਾਂ ਦੀਆਂ, ਨਵੇਂ ਨਵੇਂ ਡਿਜ਼ਾਈਨਾਂ ਦੀਆਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਪਸ਼ਮੀਨੇ ਦਾ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣਾ ਸੂਟ ਆ ਇਹ, ਬਾਜ਼ਾਰ ਵਿੱਚ ਛੇ ਸਾਢੇ ਛੇ ਸੌ ਦਾ ਸੂਟ ਵਿਕਦਾ। ਬਹੁਤ ਸੋਹਣੇ ਸੋਹਣੇ ਰੰਗ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਮੈਚਿੰਗ ਸੂਟ ਆ, ਢਾਈ ਮੀਟਰ ਸਲਵਾਰ ਹੁੰਦੀ ਹੈ ਇਹਦੀ, ਢਾਈ ਮੀਟਰ ਕੁੜਤੀ, ਪੰਜ ਮੀਟਰ ਸੂਟ ਹੈ, ਸਟਾਲ ਨਾਲ ਆ। ਕੱਪੜਾ ਬਹੁਤ ਸੋਹਣਾ, ਡਿਜ਼ਾਈਨ ਵੀ ਸੋਹਣੇ ਆ ਇਹਦੇ ਵਿੱਚ। ਅਲਪਾਈਨ ਦਾ ਸੂਟ ਆ, ਪਸ਼ਮੀਨਾ ਕਹਿ ਲਓ, ਅਲਪਾਈਨ ਕਹਿ ਲਓ, ਗਰਮ ਸੂਟ ਆ। ਬਹੁਤ ਸੋਹਣੇ ਸੋਹਣੇ ਰੰਗ ਨੇ, ਚਾਰ ਰੰਗ ਨੇ ਇਹਦੇ ਵਿੱਚ। ਡਿਜ਼ਾਈਨ ਸਭ ਤੋਂ ਸੁਪਰ ਹਿੱਟ ਡਿਜ਼ਾਈਨ ਆ, ਕੱਪੜਾ ਬਹੁਤ ਸੋਹਣਾ, ਮੈਚਿੰਗ ਸੂਟ ਆ ਜੀ। ਬਾਜ਼ਾਰ 'ਚ ਇਹ ਛੇ ਸੌ, ਸਾਢੇ ਛੇ ਸੌ, ਸੱਤ ਸੌ ਤੱਕ ਵੀ ਵਿਕ ਜਾਂਦਾ ਸੂਟ। ਆਪਾਂ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਸੂਟ ਦੇ ਦਾਂਗੇ। ਇਹਦੇ 'ਚ ਪੰਜ ਡਿਜ਼ਾਈਨ ਨੇ ਜੀ, ਪੰਜ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਨਵੇਂ ਰੰਗ ਨੇ, ਨਵੇਂ ਡਿਜ਼ਾਈਨ ਨੇ। ਆਹ ਡਿਜ਼ਾਈਨ ਦੇ ਵਿੱਚ ਛੇ ਕਲਰ ਨੇ, ਡਿਜ਼ਾਈਨ ਸਾਰੇ ਸੋਹਣੇ ਆ ਲਗਭਗ, ਇਹਦੇ ਰੰਗ ਬਹੁਤ ਪਿਆਰੇ ਆ। ਲਓ ਜੀ, ਗ੍ਰੀਨ ਕਲਰ ਆ ਗਿਆ, ਪੀਚ ਆ ਗਿਆ, ਯੈਲੋ ਆ ਗਿਆ, ਆਹ ਵੀ ਬਹੁਤ ਸੋਹਣਾ ਕਲਰ ਆ। ਬਲੂ ਨਾਲ ਯੈਲੋ ਦੀ ਕੰਟਰਾਸਟ ਬਹੁਤ ਸੋਹਣਾ ਹੋਇਆ ਵਿਆ। ਦੁਪੱਟਾ ਵੀ ਉਸ ਤਰ੍ਹਾਂ ਇਹਦਾ ਸੌਲ ਆ, ਜਿਵੇਂ ਦੁਪੱਟੇ ਵਰਗਾ ਸੌਲ ਹੁੰਦਾ, ਸੌਲ ਬਹੁਤ ਸੋਹਣਾ, ਚੀਜ਼ ਬਹੁਤ ਪਿਆਰੀ ਆ। ਕੱਪੜਾ ਵੀ ਬਹੁਤ ਸੋਹਣਾ, ਪੂਰਾ ਹੰਢਾਊ ਸੂਟ ਆ, ਨਾ ਕੋਈ ਬੁਰ ਆਵੇ, ਨਾ ਕੋਈ ਰੰਗ ਨਿਕਲੇ, ਕੱਪੜਾ ਪੂਰਾ ਵਧੀਆ ਜੀ। ਸਭ ਤੋਂ ਵੱਡੀ ਗੱਲ ਇਹਨਾਂ 'ਚ ਡਿਜ਼ਾਈਨ ਸੋਹਣੇ ਆਉਂਦੇ ਆ। ਨਹੀਂ ਜਿਹੜਾ ਸਿਆਲੂ ਸੂਟ ਆਉਂਦਾ ਨਾ, ਇਹਦੇ 'ਚ ਇੰਨੇ ਡਿਜ਼ਾਈਨ ਨਹੀਂ ਆਉਂਦੇ ਹੁੰਦੇ, ਨਾ ਹੀ ਇੰਨੇ ਰੰਗ ਆਉਣ। ਇਹ ਸੂਟ ਦੇ ਵਿੱਚ ਰੰਗ ਵੀ ਸੋਹਣੇ ਆਉਂਦੇ ਆ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਆ। ਮੈਚਿੰਗ ਸੂਟ ਹੈ, ਸਟਾਲ ਨਾਲ ਸੂਟ ਹੈ। ਸਟਾਲ ਇਹਦਾ ਵੱਡਾ ਹੁੰਦਾ, ਜਿਵੇਂ ਸੌਲ ਵਰਗਾ ਸਟਾਲ ਆ ਜੀ। ਲਓ, ਰੈੱਡ ਕਲਰ ਆ ਗਿਆ, ਬਹੁਤ ਸੋਹਣਾ ਰੈੱਡ ਕਲਰ ਆ। ਗ੍ਰੇ ਕਲਰ ਵੀ ਬਹੁਤ ਸੋਹਣਾ, ਸਾਰੇ ਰੰਗ ਲਗਭਗ ਪਿਆਰੇ ਆ ਜੀ ਇਹਦੇ। ਨਾਭੀ ਕਲਰ ਆ ਗਿਆ, ਫਰੋਜੀ ਆ ਗਿਆ, ਰੰਗ ਲਗਭਗ ਸਾਰੇ ਸੋਹਣੇ ਆ। ਆ ਵੀ ਡਿਜ਼ਾਈਨ ਬਹੁਤ ਪਿਆਰਾ, ਸੁਪਰ ਹਿੱਟ ਡਿਜ਼ਾਈਨ ਨੇ ਸਾਰੇ ਲਗਭਗ। ਡਿਜ਼ਾਈਨ ਜਿਹੜੇ ਸਾਰੇ ਜੈਨੂਅਲ ਜੇ ਡਿਜ਼ਾਈਨ ਨੇ, ਜਿਹੜੇ ਆਮ ਚੱਲਣ ਵਾਲੇ। ਆ ਲਓ, ਇਹਦੇ 'ਚ ਰੰਗ ਆ ਗਿਆ ਨਾਭੀ, ਪਿੰਕ, ਫਰੋਜੀ, ਚਾਰ ਹੀ ਰੰਗ ਇਸ ਡਿਜ਼ਾਈਨ 'ਚ ਨੇ। ਆਹ ਬਿੰਦੀਆਂ ਵਾਲਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ।
ਸੌਲ ਬਹੁਤ ਸੋਹਣਾ, ਇਸ ਇਹ ਡਿਜ਼ਾਈਨ ਦਾ ਸੌਲ ਬਹੁਤ ਸੋਹਣਾ। ਲਓ, ਇਹਦੇ ਚ ਵੀ ਚਾਰ ਕਲਰ ਨੇ, ਨਾਭੀ ਆ ਗਿਆ, ਫਰੋਜੀ ਆ ਗਿਆ, ਪਿੰਕ ਆ ਗਿਆ। ਇੱਕ ਆਹ ਡਿਜ਼ਾਈਨ ਆ, ਇਹਦੇ ਚ ਚਾਰ ਕਲਰ ਨੇ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ। ਬਲੂ ਕਲਰ ਬਹੁਤ ਸੋਹਣਾ, ਸਭ ਤੋਂ ਵਿਕਣ ਵਾਲਾ, ਵੱਧ ਵਿਕਣ ਵਾਲਾ ਕਲਰ ਆ। ਬਾਕੀ ਇਹ ਆਇਆ ਵੀ ਇਹ ਸੂਟ ਦੇ ਰੰਗ ਸਭ ਤੋਂ ਵਧੀਆ ਆਉਂਦੇ ਆ। ਇਹ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਛੇ ਸਾਢੇ ਛੇ ਸੌ ਦਾ ਮਿਲੂ, ਆਪਣੀ ਦੁਕਾਨ ਤੇ ਆਉਂਗੇ ਤਾਂ ਤੁਹਾਨੂੰ ਚਾਰ ਸੌ ਦਾ ਸੂਟ ਲਾ ਦਿਆਂਗੇ ਜੀ। ਚਾਰ ਸੌ ਦਾ ਸੂਟ, Nangal Cloth House, Mehal Kalan, ਪੀਰਖਾਨੇ ਦੇ ਸਾਹਮਣੇ ਕੇਸਰੀ ਝੰਡਿਆਂ ਵਾਲੀ ਗਲੀ ਆ, ਉਹਦੇ 'ਚ ਆਪਣੀ ਦੁਕਾਨ ਆ। ਦੁਕਾਨ ਬਹੁਤ ਮਸ਼ਹੂਰ ਆ, ਕੋਈ ਐਂ ਤਾਂ ਹੈ ਨਹੀਂ ਵੀ ਤੁਹਾਨੂੰ ਪਹਿਲੀ ਵਾਰੀ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਮੇਰਾ ਬ੍ਰਦਰ ਬਣਾਉਂਦਾ ਹੁੰਦਾ ਸੀ ਤੇ ਉਹ ਕੁਝ ਕਾਰਨਾਂ ਕਰਕੇ ਬੰਦ ਹੋ ਗਈ ਸੀ। ਹੁਣ ਆਪਾਂ ਰੈਗੂਲਰ ਵੀਡੀਓ ਲੈ ਕੇ ਆਇਆ ਕਰਾਂਗੇ ਇਸ ਤਰ੍ਹਾਂ ਹੀ ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਡਿਜ਼ਾਈਨ। ਤੇ ਹੁਣ ਅੱਜ ਆਪਾਂ ਤੁਹਾਡੇ ਵਾਸਤੇ ਆਹ ਸੂਟ ਲੈ ਕੇ ਆਏ ਆ। ਇਹ ਸੂਟ ਦਾ ਰੇਟ ਆਪਾਂ ਤੁਹਾਨੂੰ ਚਾਰ ਸੌ ਦੇ ਦਿਆਂਗੇ। ਕੱਪੜਾ ਵੀ ਵਧੀਆ, ਪਸ਼ਮੀਨੇ ਦਾ ਸੂਟ ਆ ਜੀ, ਕੱਪੜਾ ਪੂਰਾ ਵਧੀਆ, ਹੰਢਾਊ ਸੂਟ ਆ। ਆਮ ਘਰੇ ਪਾ ਲਓ, ਪਾਰਟੀ ਵੇਅਰ ਪਾ ਲਓ, ਆਉਣ ਜਾਣ ਚ ਪਾ ਲਓ, ਸੂਟ ਪੂਰਾ ਵਧੀਆ। ਸਤਿ ਸ੍ਰੀ ਅਕਾਲ ਜੀ।